ਸ਼ੰਭੂ ਬਾਰਡਰ ਤੇ ਇਹ ਹਰੀ ਚਾਦਰ, ਜਿਸ ਦੇ ਵਿੱਚ ਸ਼ੁਭਕਰਨ ਅਤੇ ਗੁਰਜੰਟ ਸਿੰਘ ਦਾ ਲਿਖਿਆ ਹੋਇਆ, ਤੇ ਇੱਥੇ ਹਰ ਰੋਜ਼ ਦੀਵਾ ਜਲਾਇਆ ਜਾਂਦਾ ਜੀ, ਤੁਸੀਂ ਦੇਖ ਸਕਦੇ ਹੋ ਤੇ ਸ਼ੇਅਰ ਕਰਿਓ ਵੀਡੀਓ। ਹਰ ਰੋਜ਼ ਇੱਥੇ ਰਾਤ ਨੂੰ ਦਿਨੇ ਦੀਵਾ ਜਲਾ ਕੇ ਰੱਖਿਆ ਜਾਂਦਾ ਤੇ ਤਿੰਨ ਮਾਰਚ ਨੂੰ ਸ਼ੁਭਕਰਨ ਵੀਰੇ ਦਾ ਭੋਗ ਆ, ਸਾਰੇ ਜ਼ਰੂਰ ਪਹੁੰਚਣ ਉੱਥੇ। ਕਿਸਾਨ ਆਗੂਆਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਸਾਰਿਆਂ ਨੇ ਜ਼ਰੂਰ ਆਉਣਾ। ਦੇਖ ਸਕਦੇ ਹੋ ਸ਼ੁਭਕਰਨ ਲਿਖਿਆ ਹੋਇਆ ਤੇ ਗੁਰਜੰਟ ਸਿੰਘ ਕਿਸਾਨ ਵੀਰ ਅਮਰ ਰਹਿਣ ਤੇ ਫੋਟੋ ਵੀ ਲੱਗੀ ਹੋਈ ਆ, ਤੁਹਾਨੂੰ ਪਹਿਲਾਂ ਵੀ ਮੈਂ ਦਿਖਾਇਆ। ਤੇ ਹਰ ਰੋਜ਼ ਇੱਥੇ ਦੀਵਾ ਜਗਾ ਕੇ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਤੇ ਦੂਰ ਦੂਰ ਤੱਕ ਦੇਖ ਸਕਦੇ ਹੋ ਟਰੈਕਟਰ ਟਰੈਲੀਆਂ ਖੜੇ ਨੇ। ਜੇ ਦੂਜੇ ਪਾਸੇ ਦਿਖਾ ਦਈਏ, ਦੂਜੇ ਪਾਸੇ ਵੀ ਟਰੈਕਟਰ ਟਰੈਲੀਆਂ ਹੀ ਦਿਖਾਈ ਦੇ ਰਹੀਆਂ ਨੇ। ਬੜੇ ਸ਼ਾਂਤਮਈ ਤਰੀਕੇ ਨਾਲ ਸਾਰੇ ਬੈਠੇ ਨੇ। ਤਿੰਨ ਮਾਰਚ ਨੂੰ ਸ਼ੁਭਕਰਨ ਦਾ ਭੋਗ ਹੈ ਜੀ, ਤਾਂ ਸਾਰਿਆਂ ਨੇ ਆਉਣਾ, ਪਹੁੰਚਣਾ ਬੱਲੋਂ ਪਿੰਡ। ਸ਼ੇਅਰ ਕਰਿਓ ਜੀ ਵੀਡੀਓ, ਪੇਜ ਨੂੰ ਫੋਲੋ ਕਰ ਲਿਓ ਜੀ। ਦੇਖੋ ਦੂਰ ਦੂਰ ਤੱਕ ਤੁਹਾਨੂੰ ਟਰੈਕਟਰ ਟਰੈਲੀਆਂ ਹੀ ਦਿਖਾਈ ਦੇ ਰਹੀਆਂ ਨੇ। ਸ਼ੇਅਰ ਕਰਿਓ ਜੀ ਵੀਡੀਓ ਨੂੰ। ਲੰਗਰ ਸੇਵਾ ਚੱਲ ਰਹੀ ਹੈ ਇੱਥੇ, ਲਗਾਤਾਰ ਲੰਗਰ ਚੱਲ ਰਹੇ ਨੇ। ਟਰਾਲੀਆਂ 'ਚ ਕਿਸਾਨ ਸੁੱਤੇ ਪਏ ਨੇ, ਰੈਸਟ ਵੀ ਜ਼ਰੂਰੀ ਹੈ। ਪ੍ਰਸ਼ਾਸਨ ਵੀ ਮੌਜੂਦ ਆ ਇੱਥੇ। ਸ਼ੇਅਰ ਕਰ ਦਿਓ ਜੀ ਵੀਡੀਓ ਨੂੰ, ਪੇਜ ਨੂੰ ਫੋਲੋ ਕਰ ਲਿਓ ਜੀ। ਸ਼ੰਭੂ ਬਾਰਡਰ ਖਨੌਰੀ ਬਾਰਡਰ ਦੀ ਅਪਡੇਟ ਤੁਹਾਨੂੰ ਮਿਲਦੀ ਰਹੇਗੀ। ਦੇਖੋ ਲੰਗਰ ਲਗਾਤਾਰ ਚੱਲ ਰਿਹਾ ਜੀ, ਦੂਰ ਦੂਰ ਤੱਕ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਹੀ ਮਿਲਣਗੀਆਂ ਤੁਹਾਨੂੰ। ਦੇਖੋ ਪਾਣੀ ਪਾਣੀ ਬੰਦ ਨਹੀਂ ਹੋ ਰਿਹਾ, ਇਹ ਵੀ ਜ਼ਰੂਰੀ ਹੈ। ਕੋਈ ਹੱਥ ਧੋ ਕੇ ਗਿਆ ਤਾਂ ਟੂਟੀ ਬੰਦ ਨਹੀਂ ਕਰਕੇ ਗਿਆ ਕੋਈ, ਕੋਈ ਗੱਲ ਨਹੀਂ। ਹੋ ਤਾਂ ਪਾਣੀ ਦਾ ਪ੍ਰਬੰਧ, ਹਰ ਇੱਕ ਚੀਜ਼ ਦਾ ਪ੍ਰਬੰਧ ਹੈ ਇੱਥੇ। ਲੰਗਰ ਚੱਲ ਰਿਹਾ ਸ਼ਾਮ ਦੇ ਸਮੇਂ।
ਦੇਖੋ ਜੀ, ਲੰਗਰ ਚੱਲ ਰਿਹਾ। ਦੂਰ ਦੂਰ ਤੱਕ ਤੁਹਾਨੂੰ ਦੱਸ ਦਈਏ, ਜਿਹੜਾ ਸ਼ੰਭੂ ਬਾਰਡਰ ਹੈ ਨਾ, ਇੱਥੇ ਜਿਹੜਾ ਦੂਰ ਤੱਕ, ਕਿੰਨੀ ਦੂਰ ਤੱਕ ਬਾਈ ਨੇ ਦੱਸਿਆ ਗਿਆਰਾਂ ਬਾਰਾਂ ਕਿਲੋਮੀਟਰ ਤੱਕ ਲੱਗਿਆ ਹੋਇਆ ਹੈਗਾ ਜਾਮ। ਦੇਖੋ ਟਰੈਕਟਰ ਟਰੈਲੀਆਂ, ਟਰੈਕਟਰ ਟਰੈਲੀਆਂ, ਜੀਪਾਂ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਪਰ ਸਰਕਾਰਾਂ ਨਹੀਂ ਸਾਨੂੰ ਜਾਣ ਦਿੰਦੀਆਂ। ਹਰ ਇੱਕ ਦਾ ਅਧਿਕਾਰ ਹੈ ਦਿੱਲੀ ਜਾਣਾ, ਹੱਕ ਮੰਗਣਾ, ਪਰ ਸਾਨੂੰ ਸਾਡੇ ਹੱਕ ਹੀ ਨਹੀਂ ਦਿੱਤੇ ਜਾਂਦੇ। ਹਰ ਰੋਜ਼ ਰਾਤ ਦੇ ਸਮੇਂ ਇੱਥੇ ਲੋਕ ਪਹੁੰਚਦੇ ਨੇ, ਪਰਿਵਾਰਾਂ ਨੂੰ ਲੈ ਕੇ ਪਹੁੰਚ ਰਹੇ ਨੇ ਲੋਕ ਉਹ ਜਗ੍ਹਾ ਦਿਖਾਣ ਜਿੱਥੇ ਆਂਸੂ ਗੈਸ ਛੱਡੇ ਗਏ ਸੀਗੇ। ਥੱਲੇ ਵੀ ਟਰੈਕਟਰ ਖੜਿਆ ਹੈਗਾ, ਦੇਖੋ। ਸ਼ੇਅਰ ਕਰਿਓ ਜੀ ਵੀਡੀਓ ਨੂੰ। ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਨੇ ਰਾਤ ਸਮੇਂ ਦੀਆਂ। ਦੇਖੋ ਕਿੰਨੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ ਸਾਰੇ ਦੇ ਸਾਰੇ। ਸ਼ਾਂਤਮਈ ਪ੍ਰੋਟੈਸਟ ਹੈ, ਪਰ ਕਰਨ ਨਹੀਂ ਦਿੱਤਾ ਜਾਂਦਾ। ਥੱਲੇ ਵੀ ਟਰੈਲੀਆਂ ਖੜੀਆਂ ਨੇ, ਦੇਖ ਸਕਦੇ ਹੋ ਤੁਸੀਂ। ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਫਲੈਗ ਲੱਗੇ ਹੋਏ ਨੇ। ਤਾਂ ਹੁਣ ਕਾਫੀ ਦੂਰ ਤੱਕ ਆ ਗਏ ਆ। ਦੇਖੋ ਸਾਹਮਣੇ ਬਾਰਡਰ ਹੈ, ਦੇਖੋ, ਤੇ ਦੂਰ ਦੂਰ ਤੱਕ ਟਰੈਲੀਆਂ ਨੇ। ਹੁਣ ਸ਼ੇਅਰ ਕਰਨੀ ਵੀਡੀਓ ਤੁਹਾਡੇ ਹੱਥ 'ਚ ਹੈ, ਕਿੰਨੀ ਕੁ ਸ਼ੇਅਰ ਕਰਨੀ ਹੈ। ਇਹ ਇੱਕ ਪਾਸੇ ਨਹੀਂ, ਦੂਜੇ ਪਾਸੇ ਟਰੈਕਟਰ ਟਰੈਲੀਆਂ, ਤੀਜੇ ਪਾਸੇ ਟਰੈਕਟਰ ਟਰੈਲੀਆਂ, ਤਿੰਨ ਤਰ੍ਹਾਂ ਦੀਆਂ ਸੜਕਾਂ ਨੇ, ਤਿੰਨੇ ਪਾਸੇ ਟਰੈਕਟਰ ਟਰੈਲੀਆਂ ਖੜੀਆਂ ਨੇ ਇਸ ਸਮੇਂ। ਸਾਹਮਣੇ ਬਾਰਡਰ ਆ, ਦੇਖੋ। ਸ਼ੇਅਰ ਕਰਿਓ ਜੀ ਵੀਡੀਓ ਨੂੰ, ਫੋਲੋ ਕਰਿਓ। ਸਤਿ ਸ਼੍ਰੀ ਅਕਾਲ ਜੀ।